ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਆਪਣਾ ਪੰਜਾਬ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ। ਅੱਜ ਹੈ ਜੀ ਪੱਚੀ ਤਰੀਕ, ਪੱਚੀ ਅਪ੍ਰੈਲ ਹੈ ਜੀ ਅੱਜ। ਅੱਜ ਆਪਣਾ ਬੇਟਾ ਜਾਊਗਾ ਜੀ ਬਾਹਰ। ਆਪਾਂ ਪਹਿਲਾਂ ਗੁਰੂ ਘਰ ਜਾਂਦੇ ਹਾਂ ਜੀ, ਗੁਰੂ ਘਰ ਅਰਦਾਸ ਕਰਵਾ ਕੇ ਆਉਂਦੇ ਹਾਂ। ਬਾਕੀ ਆਪਾਂ ਸਾਰੇ ਕਿੱਥੇ ਮੱਥਾ ਟੇਕ ਆਏ ਜਿੱਥੇ ਆਪਾਂ ਟੇਕ ਕੇ ਆਉਣਾ ਸੀਗਾ। ਹੁਣ ਆਪਾਂ ਗੁਰੂ ਘਰ ਅਰਦਾਸ ਕਰਾ ਕੇ ਆਉਂਦੇ ਹਾਂ ਜੀ। ਚਲੋ ਜੀ, ਆਪਾਂ ਤੁਹਾਨੂੰ ਮਿਲਦੇ ਹਾਂ ਗੁਰੂ ਘਰ 'ਚ ਜਾਂਦੇ ਹਾਂ। ਆਪਾਂ ਸਾਰੇ ਹੀ ਬੱਚੇ ਦੀ ਤੰਦਰੁਸਤੀ ਵਾਸਤੇ ਅਰਦਾਸ ਕਰਾ ਕੇ ਆਵਾਂਗੇ। ਰੱਬ ਉਹਨੂੰ ਤੇ ਤੰਦਰੁਸਤ ਰੱਖੇ, ਏਡੀ ਦੂਰ ਜਾ ਰਿਹਾ ਬੱਚਾ, ਇਹਨੂੰ ਤਰੱਕੀਆਂ ਬਖਸ਼ੇ। ਆਪਾਂ ਗੁਰੂ ਘਰ ਗੱਡੀ 'ਚ ਜਾ ਰਹੇ ਹਾਂ ਜੀ, ਕਿਉਂਕਿ ਗੁਰੂ ਘਰ ਆਪਣੇ ਘਰ ਤੋਂ ਕਿਲੋ ਡੇਢ ਕਿਲੋਮੀਟਰ ਦੂਰ ਹੈ ਤੇ ਨਾ ਹੀ ਆਪਣੇ ਕੋਲ ਤੁਰ ਕੇ ਜਾਣ ਦਾ ਇੰਨਾ ਟਾਈਮ ਸੀਗਾ, ਕਿਉਂਕਿ ਆਪਾਂ ਏਅਰਪੋਰਟ ਜਾਣ ਤੋਂ ਲੇਟ ਹੋ ਜਾਂਗੇ। ਇਸ ਕਰਕੇ ਆਪਾਂ ਪਰਿਵਾਰ ਗੱਡੀ 'ਚ ਹੀ ਵਗ ਗਏ ਜੀ।
ਕੀ ਨਾਮ ਹੈ ਜੀ ਬੱਚੇ ਦਾ? ਥੋੜ੍ਹਾ ਜਿਹਾ ਬਾਹਰ।
ਖੁਸ਼ਪ੍ਰੀਤ ਜੀ।
ਮੈਂ ਤਾਣ ਦੀਵਾਨ ਤੂੰ ਮੇਰੇ ਸੁਆਮੀ, ਮੈਂ ਤੁਧਾ ਅੱਗੇ ਅਰਦਾਸ, ਮੈਂ ਮੂਰਖਾ ਗੁਰੂ ਇਸ ਤਰ੍ਹਾਂ ਬੇਨਤੀ। ਮੇਰਾ ਗੁਰ ਸਿੱਖ ਜੀ ਦਾਸ ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਜੀ ਸਹਾਇ। ਵਾਰ ਸ੍ਰੀ ਗੁਰੂ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਜੀ ਧਿਆਈ, ਪੰਜ ਤੇ ਅਮਰਦਾਸ ਰਾਮਦਾਸ ਕੀ ਸਹਾਈ। ਅਰਜਨ ਹਰਗੋਬਿੰਦ ਰਾਓ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਤੇ ਸਭ ਸੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਰਾਓ, ਸਭ ਥਾਈ ਬਾਣੀ ਸਹਾਇ। ਦਸਵਾਂ ਪਾਤਸ਼ਾਹੀ ਆਤਮ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲਣਾ ਜੀ ਵਾਹਿਗੁਰੂ ਵਾਹਿਗੁਰੂ। ਸਤਿਗੁਰਾਂ ਜੀ ਦੇ ਸਾਜੇ ਨਿਵਾਜੇ ਪੰਜ ਪਿਆਰੇ ਚਾਰ ਸਾਹਿਬਜ਼ਾਦੇ ਕੌਲੀ ਮੁਕਤਿਆਂ ਖਿਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ, ਦੇਗ ਚਲਾਈ ਤਲਵਾਰ ਦੇ ਪਿਆ ਕੀਤਾ। ਤਿਨਾਂ ਪਿਆਰਿਆਂ ਸਚਿਆਰਿਆਂ ਦੀ ਪਾਵਨ ਔਰ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ ਵਾਹਿਗੁਰੂ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਦੀ ਅਸੀਸ ਅਤੇ ਬੰਦ ਬੰਦ ਕਟਾਏ, ਖੋਪੜੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ ਮਾਰਿਆ, ਮੇਲ ਆਪ ਕਰਵਾਏ, ਸਿੰਘਾਂ ਤੋੜਾਂ ਲੁਹਾਈਆਂ, ਗੋਲੀਆਂ ਚਲਵਾਏ, ਕਦੇ ਲੋਕਾਂ ਦੇ ਕਸ਼ਟ ਹਾਰੇ, ਸੰਸਾਰ ਦੀਆਂ ਜ਼ਖਮੀ ਹੋ ਗਏ। ਸਤਿਗੁਰਾਂ ਜੀ ਦੇ ਭਾਣੇ ਨੂੰ ਮਿੱਠਾ ਮਿੱਠਾ ਕਰਕੇ ਮੰਨਿਆ। ਤਿਨਾਂ ਪਿਆਰਿਆਂ ਸਚਿਆਰਿਆਂ ਦੀ ਪੁਰਾਤਨ ਤੇ ਵਰਤਮਾਨ ਦੇ ਸ਼ਹੀਦਾਂ ਦੀ ਪੰਜਾਂ ਤਖਤਾਂ, ਸਰਬੱਤ ਗੁਰਦੁਆਰੇ, ਗੁਰੂ ਕੇ ਧਾਮਾਂ ਦਾ, ਝੂਲਿਆਂ ਨਿਸ਼ਾਨਾਂ ਦਾ ਧਿਆਨ ਧਰ ਕੇ ਸਾਧ ਸੰਗਤ ਜੀ, ਖਾਲਸਾ ਜੀ ਬੋਲਣਾ ਜੀ ਵਾਹਿਗੁਰੂ ਵਾਹਿਗੁਰੂ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਾਮ ਚਿਤ ਆਵੇ ਚਿਤ ਆਵ ਕਸ਼ਟ ਕਾ ਸੁਖ ਹੋਏ। ਜਹਾਂ ਖਾਲਸਾ ਜੀ ਸਾਹਿਬ ਤਾਂ ਦਰ ਚਰਿਆ ਤੁਝੇ ਕੀ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਸਾਧ ਸੰਗਤ ਖਾਲਸਾ ਜੀ, ਗੱਜ ਕੇ ਬੋਲਣਾ ਜੀ ਵਾਹਿਗੁਰੂ ਵਾਹਿਗੁਰੂ। ਮਹਾਰਾਜ ਜੀ ਆਪਣੇ ਸਿੱਖਾਂ ਦਾ ਮਨ ਦੀ ਬਾਬਾ ਤੁਕੀ ਮਤ ਕਰਦੇ ਰਾਖੇ ਆ ਵਾਹਿਗੁਰੂ ਅਕਾਲ ਪੁਰਖ ਵਾਹਿਗੁਰੂ ਆਪਣੇ ਬੰਦੇ ਸਦਾ ਸਾਈ ਦਾਤਾਰ ਜੀ ਸਿੰਘ ਨਨਕਾਣਾ ਸਾਹਿਬ ਤੋਂ ਲੈ ਕੇ ਗੁਰਦੁਆਰੇ ਗੁਰੂ ਧਾਮਾਂ ਦਾ, ਝੂਲਿਆਂ ਨਿਸ਼ਾਨਾਂ ਦਾ, ਖੁੱਲੇ ਦਰਸ਼ਨ ਦਾ, ਸੇਵਾ ਸੰਭਾਲ ਦਾ ਦਾਨ ਆਪਣੇ ਪਿਆਰੇ ਖਾਲਸਾ ਜੀ ਨੂੰ ਬਖਸ਼ਣਾ। ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ। ਅੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਮੁੱਚੇ ਪਾਤਸ਼ਾਹ ਆਪ ਜੀ ਦੇ ਹਜ਼ੂਰ ਪਾਵਨ ਪਵਿੱਤਰ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਹੈ ਮਹਾਰਾਜ ਸੱਚੇ ਪਾਤਸ਼ਾਹ। ਆਪ ਜੀ ਦੇ ਮਹਾਂਵਾਕ ਨੇ ਮਹਾਰਾਜ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੀ, ਸਤਿਗੁਰ ਨਦਰ ਕਰੇ ਨਿਮਕੇ ਕਾਲ ਨਾਮ ਦੇ। ਮੇਰਾ ਮਨ ਤਨ ਸੀਤਲ ਹੋਏ। ਮਹਾਂਵਾਕਾਂ ਅਨੁਸਾਰ ਕੀਤਾ ਲੋੜੀ ਕੰਮ ਸਵਾਰ ਪਿਆ ਕੀਐ ਕਾਰਜ ਲੈ ਸਵਾਰ ਸਤਿਗੁਰ ਸਤ ਸਾਖੀਐ। ਸੰਤਾ ਸੰਗ ਨਿਧਾਨ ਬਚੈ ਪੈ ਮਿਹਰਬਾਨ ਦਾਸ ਕੀ ਰਾਖੀ ਦੇ ਮਹਾਂਵਾਕਾਂ ਅਨੁਸਾਰ ਦਰ ਘਰ ਦੇ ਸੇਵਕ ਭਾਈ ਸਾਹਿਬ ਭਾਈ ਬਲਦੇਵ ਸਿੰਘ, ਉਹਨਾਂ ਦੇ ਸੁਪੁੱਤਰ ਖੁਸ਼ਪ੍ਰੀਤ ਸਿੰਘ ਮਹਾਰਾਜ ਜੋ ਕਿ ਵਿਦੇਸ਼ ਜਾ ਰਹੇ ਨੇ ਮਹਾਰਾਜ, ਇਸ ਖੁਸ਼ੀ ਵਿੱਚ ਆਪ ਜੀ ਚਰਨਾਂ ਵਿੱਚ ਅਰਦਾਸ ਬੇਨਤੀ ਕਰਵਾ ਰਹੇ ਨੇ ਮਹਾਰਾਜ। ਕਿਰਪਾ ਕਰਨੀ ਮਹਾਰਾਜ, ਬੱਚੇ ਤੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਦੇ ਅਰੋਗਤਾ।
ਬਾਬਾ ਜੀ ਅਰਦਾਸ ਕਰ ਰਹੇ ਨੇ ਜੀ। ਆਪਾਂ ਬਾਕੀ ਸਾਰੇ ਕਿਤੇ ਮੱਥਾ ਟੇਕ ਕੇ ਆਏ ਸੀਗੇ, ਸਿਰਫ ਆਪਣਾ ਗੁਰੂ ਘਰ ਹੀ ਰਹਿ ਗਿਆ ਸੀਗਾ। ਗੁਰੂ ਘਰ ਅਰਦਾਸ ਕਰਾਉਣੀ ਆਪਾਂ ਨੂੰ ਬਹੁਤ ਜ਼ਰੂਰੀ ਹੁੰਦੀ ਹੈ ਜੀ, ਕਿਉਂਕਿ ਅੱਜ ਬੱਚੇ ਨੇ ਜਾਣਾ, ਇਸ ਕਰਕੇ ਆਪਾਂ ਅੱਜ ਹੀ ਅਰਦਾਸ ਕਰਾਵਾਂਗੇ, ਕਿਉਂਕਿ ਆਪਾਂ ਪਹਿਲਾਂ ਵੀ ਕਰਵਾ ਸਕਦੇ ਸੀ, ਪਰ ਤੁਰਤ ਪੈਰ ਅਰਦਾਸ ਕਰਾਈ ਹੀ ਚੰਗੀ ਹੁੰਦੀ ਹੈਗੀ। ਪਰਮਾਤਮਾ ਬੱਚੇ ਨੂੰ ਤੰਦਰੁਸਤੀ ਬਖਸ਼ੇ ਜੀ, ਸਭ ਤੋਂ ਜ਼ਰੂਰੀ ਤਾਂ ਤੰਦਰੁਸਤੀ ਹੈ ਜੀ, ਬਾਕੀ ਤਾਂ ਸਾਰਾ ਕੁਝ ਬਾਅਦ 'ਚ ਹੈ। ਚਲੋ ਜੀ, ਆਪਾਂ ਅਰਦਾਸ ਕਰਾ ਕੇ ਫਿਰ ਘਰੇ ਜਾ ਕੇ ਦੇਖਦੇ ਹਾਂ ਜੀ, ਕੋਈ ਗੈਸਟ ਵਗੈਰਾ ਆ ਰਹੇ ਹੋਣੇ ਜਿਨ੍ਹਾਂ ਨੂੰ ਆਪਾਂ ਬੁਲਾਇਆ ਸੀਗਾ। ਆਪਾਂ ਥੋੜ੍ਹੇ ਰਿਸ਼ਤੇਦਾਰ ਬੁਲਾਏ ਨੇ ਜੀ, ਕਿਉਂਕਿ ਹਾੜੀ ਦਾ ਟਾਈਮ ਸੀਗਾ, ਵੱਡਾ ਪ੍ਰੋਗਰਾਮ ਆਪਾਂ ਨਹੀਂ ਕਰ ਸਕਦੇ ਸੀਗੇ, ਇਸ ਕਰਕੇ ਆਪਾਂ ਥੋੜ੍ਹੇ ਜਿਹੇ ਜਾਣੇ ਇਕੱਠ ਕਰਿਆ, ਜ਼ਿਆਦਾ ਨਹੀਂ ਕਰਿਆ ਗਾ। ਇੱਥੇ ਆਪਾਂ ਆ ਗਏ ਹਾਂ ਜੀ ਘਰ। ਘਰ ਇੱਧਰ ਦਾਲ ਸਬਜ਼ੀ ਬਣ ਰਹੀ ਹੈਗੀ। ਇਹਨਾਂ ਦੇ ਡੈਡੀ ਹੋਰ ਕਹਿਣ ਲੱਗੇ ਵੀ ਦਾਲ ਸਬਜ਼ੀ ਅਸੀਂ ਆਪੇ ਬਣਾ ਲਾਂਗੇ, ਤੇ ਕਿਉਂਕਿ ਥੋੜ੍ਹੇ ਹੀ ਜਾਣੇ ਸੀ ਜੇ, ਵੀਹ ਪੱਚੀ ਜਾਣੇ ਸੀ ਨਾ, ਹਲਵਾਈ ਆਪਾਂ ਬੁਲਾਇਆ ਨੀਗਾ, ਫਿਰ ਆਪਾਂ ਦਾਲ ਸਬਜ਼ੀ ਆਪ ਹੀ ਬਣਾ ਲਈ ਸੀਗੀ ਤੇ ਵਧੀਆ ਬਣ ਗਈ ਸੀ ਦਾਲ ਸਬਜ਼ੀ ਵੀ। ਇੱਧਰ ਬੇਬੇ ਵੀ ਪਏ ਨੇਗੇ, ਭੂਆ ਜੀ ਹੋਰ ਸਾਰੇ ਆ ਕੇ ਰੋਟੀ ਵਗੈਰਾ ਖਾਣ ਲੱਗ ਰਹੇ ਨੇਗੇ। ਤੇ ਇੱਕ ਜੀ ਮੇਰੇ ਪੇਕੇ ਆਏ ਸੀਗੇ ਤੇ ਬਾਕੀ ਭੂਆ ਜੀ ਹੋਰ ਆਈਆਂ ਸੀਗੀਆਂ।
ਦੇਖੋ ਜੀ, ਹਜੇ ਤੱਕ ਸਾਡੇ ਬੱਚੇ ਦੀ ਪੈਕਿੰਗ ਨਹੀਂ ਹੋਈ, ਕਿਉਂਕਿ ਤੁਰਤ ਪੈਰ ਦਾ ਕੰਮ ਸੀ ਜੀ। ਪਹਿਲਾਂ ਜੇ ਪਹਿਲਾਂ ਤੋਂ ਕੰਮ ਬਣਿਆ ਹੋਵੇ ਫਿਰ ਤਾਂ ਆਪਾਂ ਪਹਿਲਾਂ ਪੈਕਿੰਗ ਕਰਕੇ ਰੱਖ ਲੈਂਦੇ ਹਾਂ। ਇਹਦਾ ਕੰਮ ਹੀ ਬਸ ਦੋ ਚਾਰ ਦਿਨਾਂ ਦਾ ਬਣਿਆ ਸੀ, ਇਸ ਕਰਕੇ ਪੈਕਿੰਗ ਵੀ ਨਹੀਂ ਹੋ ਸਕੀ। ਫਿਰ ਜਿਹੜਾ ਸਮਾਨ ਰਹਿ ਗਿਆ ਸੀ ਇਹਦੇ ਮਾਮੇ ਹੋਰ ਲੈ ਕੇ ਆਏ ਤਾਂ ਤੁਰਤ ਆ ਕੇ ਇਹਨਾਂ ਨੇ ਬੈਗ ਪੈਕ ਕਰੇ। ਇੱਧਰ ਜੀ ਆਪਾਂ ਕੇਕ ਕੱਟਣ ਲੱਗ ਰਹੇ ਹਾਂ, ਕਿਉਂਕਿ ਸਾਰਾ ਕੁਝ ਜਲਦੀ ਜਲਦੀ 'ਚ ਹੀ ਹੋਇਆ, ਟਾਈਮ ਬਿਲਕੁਲ ਵੀ ਨਹੀਂ ਹੈਗਾ ਸੀਗਾ, ਕਿਉਂਕਿ ਦੋ ਚਾਰ ਦਿਨਾਂ 'ਚ ਤਿਆਰੀ ਕਰਨੀ ਬਹੁਤ ਔਖੀ ਹੈ ਜੀ, ਵੀ ਵਿਆਹ ਵਾਲਾ ਕੰਮ ਹੀ ਹੋ ਜਾਂਦਾ, ਸਾਰਾ ਕੱਪੜਾ ਲੀੜਾ ਖਰੀਦਣਾ, ਬੱਚੇ ਦਾ ਹੋਰ ਸਭ ਕੁਝ ਚੀਜ਼ ਖਰੀਦਣੀ। ਤੇ ਫਟਾਫਟ ਬਸ ਆਪਾਂ ਕੇਕ ਕੱਟ ਕੇ, ਚਲੋ ਜੀ ਆਪਾਂ ਤੁਹਾਨੂੰ ਭਾਗ ਦੋ ਦੇ ਵਿੱਚ ਮਿਲਦੇ ਆਂਗੇ। ਅਗਲਾ ਬਲੌਗ ਆਪਾਂ ਕੱਲ੍ਹ ਨੂੰ ਅਪਲੋਡ ਕਰਾਂਗੇ।